ਮੇਰਾ ਨਾਮ ਸੋਮਾ ਰਾਣੀ ਹੈ ਜੀ, ਮੈਂ ਫੂਲ ਤੋਂ ਆਈ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ ਭੈਣ ਜੀ, ਤੁਸੀਂ ਇੱਕ ਆਪਣਾ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤਿਆ।
ਹਾਂਜੀ।
ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ?
ਮੈਨੂੰ ਜੀ ਛਾਤੀ 'ਚ ਮੇਰੇ ਗੰਢ ਸੀਗੀ, ਗੰਢ ਦਾ ਦਰਦ ਹੁੰਦਾ ਸੀਗਾ ਜੀ, ਇੱਧਰਲਾ ਪਾਸਾ ਸਾਰਾ ਸੁੱਜ ਜਾਂਦਾ ਸੀਗਾ ਜੀ। ਤੇ ਮੈਂ ਵੀ ਮਤਲਬ ਡਰ ਸੀਗਾ ਮੈਨੂੰ, ਨੌਂ ਸਾਲ ਤੋਂ ਸੀਗੀ ਇਹ ਗੰਢ ਜੀ। ਤੇ ਮੇਰਾ ਵੀ ਮਤਲਬ ਬੇਟਾ ਨੌਂ ਸਾਲ ਦਾ ਹੋ ਗਿਆ ਜੀ, ਬੇਟੇ ਜਾਪੇ ਦੇ ਵਿੱਚ ਹੀ ਮੇਰੇ ਸਿਰ ਮਾਰਿਆ ਸੀ ਬੱਚੇ ਨੇ ਜੀ। ਉੱਥੋਂ ਗੰਢ ਬਣਦੀ ਬਣਦੀ ਇਹ ਮਤਲਬ ਵੱਡੀ ਹੋ ਗਈ ਜੀ, ਛੋਟੀ ਬੋਲ ਜਿੱਡੀ ਹੋ ਗਈ ਸੀ ਗੰਢ ਜੀ।
ਠੀਕ ਹੈ।
ਤੇ ਮੈਂ ਇਸ ਵਹਿਮ 'ਚ ਹੀ, ਮੈਨੂੰ ਸਾਰੇ ਕਹਿੰਦੇ ਸੀ ਵੀ ਤੂੰ ਅਲਟਰਾਸਾਊਂਡ ਕਰਵਾ ਲਾ, ਮੈਂ ਕਹਿੰਦੀ ਸੀ ਨਹੀਂ ਕਰਵਾਉਣੀ, ਵੀ ਮੈਨੂੰ ਵਹਿਮ ਹੋ ਗਿਆ ਵੀ ਵਹਿਮ ਜਿਹਾ ਨਾ ਪਾ ਦੇਣਗੇ ਡਾਕਟਰ ਤੇ ਮੁੜ ਕੇ ਵੀ ਮਤਲਬ ਇਲਾਜ ਚਲਾ ਦੇਣਗੇ। ਫਿਰ ਮੈਂ ਉਦੋਂ ਹੋਰ ਵੀ ਮਤਲਬ ਡਾਊਨ ਹੀ ਹੁੰਦੀ ਜਾਊਂ, ਬੰਦੇ ਦੇ ਮਨ 'ਚ ਵਹਿਮ ਬਹਿ ਜਾਂਦਾ
ਜਾਣੀ ਕਿ ਤੁਸੀਂ ਡਰ ਗਏ ਵੀ ਕੋਈ ਹੋਰ ਬਿਮਾਰੀ ਨਾ ਦੱਸ ਦੇਣ, ਇਸ ਚੱਕਰ 'ਚ ਹਸਪਤਾਲਾਂ 'ਚ ਗਈ ਨਹੀਂ?
ਗਏ ਨਹੀਂ ਜੀ।
ਇਹ ਗੰਢ ਨਾਲ ਤੁਹਾਨੂੰ ਪ੍ਰੋਬਲਮ ਕੀ ਆਉਂਦੀ ਸੀ, ਕੀ ਦਿੱਕਤ ਆਉਂਦੀ ਸੀ ਇਹਦੇ ਨਾਲ ਤੁਹਾਨੂੰ?
ਦਿੱਕਤ ਜੀ ਮਤਲਬ ਦਰਦ ਹੁੰਦਾ ਸੀ ਛਾਤੀ 'ਚ, ਇੱਕੇ ਲਗਤ ਚੀਸ ਪੈਂਦੀ ਸੀ। ਤੇ ਦੋ ਦੋ ਮਹੀਨੇ ਜਦੋਂ ਮੈਂ ਕ- ਮਤਲਬ ਮੇਰਾ ਕੰਮ ਹੈ ਜਿਹੜਾ ਵੀ ਥੈਰੇਪੀ ਦਾ ਕੰਮ ਹੀ ਹੈ ਜੀ ਮੇਰਾ, ਜੋ ਮਸਾਜ ਦਾ, ਇਹ ਉਦੋਂ ਬਾਅਦ ਮੇਰੇ ਆਹ ਚੀਜ਼ ਤੋਂ ਇੱਧਰੋਂ ਸਾਰਾ ਮਤਲਬ ਸੁੱਜ ਜਾਂਦੇ ਸੀ, ਇੱਧਰ ਪਾਸੋਂ ਪਿੱਛਾ ਵੀ ਸੱਜਦਾ ਸੀ, ਮੂਹਰੋਂ ਵੀ ਛਾਤੀ ਵੀ ਸੁੱਜ ਜਾਂਦੀ ਸੀ।
ਠੀਕ।
ਜਦੋਂ ਦਰਦ ਹੋਣ ਲੱਗ ਜਾਂਦਾ ਸੀ ਜੀ ਮੇਰੇ, ਤੇ ਫਿਰ ਮੈਂ ਵੀ ਮਤਲਬ ਪੰਜ ਸੱਤ ਦਿਨ ਮੈਂ ਬੈੱਡ ਤੇ ਹੀ ਰਹਿੰਦੀ ਸੀ।
ਬੈੱਡ, ਜਾਣੀ ਕਿ ਉਹ ਹੱਥ ਨਾਲ ਤੁਸੀਂ ਕੰਮ ਨਹੀਂ ਕਰ ਸਕਦੇ, ਵਜਨ ਵਗੈਰਾ ਨਹੀਂ ਚੱਕ ਸਕਦੇ?
ਵਜਨ ਨਹੀਂ ਸੀ ਚੱਕ ਸਕਦੀ ਤੇ ਸੋਜ ਪੈ ਜਾਂਦੀ ਸੀ ਸਰੀਰ।
ਸੋਜ ਪੈ ਜਾਂਦੀ ਸੀ। ਇਹ ਪ੍ਰੋਬਲਮ ਤੁਹਾਨੂੰ ਕਿੰਨੇ ਟਾਈਮ ਤੋਂ ਦੱਸਿਆ ਤੁਸੀਂ?
ਇਹ ਨੌਂ ਸਾਲ ਤੋਂ ਜੀ।
ਨੌਂ ਸਾਲ ਤੋਂ ਪ੍ਰੋਬਲਮ ਸੀ।
ਹਾਂਜੀ।
ਜਿਵੇਂ ਤੁਸੀਂ ਆਪਣਾ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤੇ, ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ?
ਇਹਦੇ ਨਾਲ ਜੀ ਮੈਨੂੰ ਵੀ ਮਤਲਬ ਗੰਢ ਮੇਰੀ ਇਸ ਵਕਤ ਜਮਾ ਠੀਕ ਹੈ ਜੀ ਮੈਂ।
ਬਿਲਕੁਲ ਖੁਰ ਗਈ।
ਹਾਂਜੀ, ਉਹ ਇਹ ਪੰਜਾਹ ਦਿਨ ਦਾ ਕਹਿੰਦੇ ਸੀ ਡਾਕਟਰ ਸਾਹਿਬ, ਤੁਸੀਂ ਕਿਹਾ ਸੀਗਾ ਜੀ ਮਤਲਬ ਸੌ ਦਿਨ ਦਾ ਪ੍ਰੋਸੈਸ।
ਵੀ ਸੌ ਦਿਨ ਦਾ ਕੋਰਸ ਆ।
ਹਾਂਜੀ, ਮੈਂ-
ਪਰ ਹਜੇ ਤੁਸੀਂ ਪੰਜਾਹ ਦਿਨ ਦੇ ਹੀ ਵਰਤੇ ਆ, ਪੰਜਾਹ ਦਿਨ ਨਾਲ ਹੀ ਤੁਸੀਂ ਠੀਕ ਹੋ ਗਏ?
ਹਾਂਜੀ, ਪੰਜਾਹ ਦਿਨ ਨਾਲ ਜੀ ਮੈਂ।
ਇਹ ਕਿੱਡੀ ਕੁ ਸੀ ਗੰਢ, ਤੁਸੀਂ ਦੱਸ ਸਕਦੇ ਹੋ?
ਹਾਂਜੀ, ਛੋਟੀ ਬਾਲ ਹੁੰਦੀ ਹੈ ਜੀ ਜਿਹੜੀ, ਉਹਦੇ ਜਿੱਡੀ ਗੰਢ ਸੀ ਅਹ ਛਾਤੀ 'ਚ ਹੀ, ਉਹ ਦਰਦ ਕਰਦੀ ਸੀ, ਚੀਸ ਪੈਂਦੀ ਸੀ।
ਠੀਕ ਹੈ।
ਤੇ ਮੇਰਾ ਐ ਹੁੰਦਾ ਸੀ, ਮੈਨੂੰ ਕਹਿੰਦੇ ਸੀ ਵੀ ਤੇਰਾ ਵੀ ਮਤਲਬ ਦੂਜੀ ਗੰਢ ਆ ਗਈ। ਮੈਂ ਕਹਿੰਦੀ ਸੀ ਕੋਈ ਨਹੀਂ, ਵੀ ਪ੍ਰਮਾਤਮਾ ਹੈਗਾ ਇਹ ਵੀ ਮੈਂ ਅਹ,
ਇਹ ਕਿੰਨਾ ਟਾਈਮ ਹੋ ਗਿਆ ਹੁਣ ਤੁਹਾਨੂੰ ਵਰਤੇ ਨੂੰ?
ਇਹਨੂੰ ਵੀ ਮੈਨੂੰ ਮੈਂ ਦੋ ਮਹੀਨੇ ਦਾ ਵਰਤਿਆ ਜੀ।
ਨਹੀਂ, ਹੁਣ ਵਰਤੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਜੀ ਤਿੰਨ ਚਾਰ ਮਹੀਨੇ ਹੋ ਗਏ ਜੀ।
ਚਾਰ। ਉਸ ਤੋਂ ਬਾਅਦ ਕੋਈ ਪ੍ਰੋਬਲਮ ਆ?
ਨਾ ਜੀ, ਉਹ ਤੋਂ ਬਾਅਦ ਕੋਈ-
ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਜਿਹੜੇ ਤੁਹਾਨੂੰ ਕਿਤੇ ਇਦਾਂ ਦੀ ਪ੍ਰੋਬਲਮ ਆ ਜਾਂ ਗੰਢ ਆ ਜਾਂ ਬ੍ਰੈਸਟ 'ਚ ਗੰਢਾਂ ਨੇ, ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਤੁਸੀਂ?
ਮੈਂ ਜੀ ਅ, ਪਰਿਵਾਰ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਵੀ ਐਲੋਪੈਥਿਕ ਨੂੰ ਛੱਡ ਕੇ ਆਯੁਰਵੈਦਿਕ ਬੋਡੀ ਸਰਵਿਸ ਨਾਲ ਜੁੜੋ ਜੀ, ਤੇ ਇਹੀ ਮਤਲਬ ਬੋਡੀ ਸਰਵਿਸ ਲਓ, ਹਰ ਇੱਕ ਤਰ੍ਹਾਂ ਦੀ ਬਿਮਾਰੀ ਦਾ ਹੱਲ ਹੈ ਜੀ। ਫੋੜਾ ਫੈਂਸੀ ਤੋਂ ਲਾ ਕੇ ਕੈਂਸਰ ਤੱਕ ਹੱਲ ਹੈ।
Thank you ਭੈਣ ਜੀ।